ਕੀ ਗੱਲ ਹੋਈ ਆ?
ਅੰਦਰ ਮਰਵਾਉਣ ਡਏ ਸਾਰੇ ਹੀ। ਓਏ ਆਮ ਆਦਮੀ ਪਾਰਟੀ ਦੇ ਸਾਰੇ ਭੱਜ ਉਹ ਮੇਰਾ ਹੱਥੀ ਪੈਣ ਡਏ ਸਾਰੇ ਜਣੇ।
ਤੁਹਾਡਾ ਕੀ ਨਾਮ ਆ?
ਗੁਰਮੇਜ ਸਿੰਘ।
ਕਿੱਥੇ, ਕਿਹੜਾ ਪਿੰਡ ਆ?
ਦਰਗਾਹਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਵਾਣ ਕੇ ਮੈਂ ਮ- ਗੁਰਦੀਪ ਸਿੰਘ ਹੱਥੀ ਪਿਆ ਮੇਰੇ।
ਕਿਹੜੀ ਪਾਰਟੀ ਦੇ?
ਮੈਂ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦਾ। ਅੱਛਾ, ਕੀ ਹੋਇਆ ਕੀ ਜੀ? ਗੱਲ ਕੀ ਹੋਈ ਸਰ?
ਹਾਂ, ਮੈਂ ਅੰਦਰ ਦਾਖਲ ਕਰਾਉਣਾ, ਮੈਨੂੰ ਅੰਦਰ ਖਿੱਚ ਕੇ ਲੈ ਗਏ ਆ।
ਅੱਛਾ।
ਗੁਰਦੀਪ ਸਿੰਘ ਹੁਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ?
ਉਹ ਇੱਧਰ ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ? ਭਾਜੀ ਰਹਿਣ ਦਿਓ, ਗੱਲ ਕਰ ਲੈਂਦੇ। ਹਾਂਜੀ ਹਾਂਜੀ।
ਯਾਰ ਉਹ ਸਾਰੇ ਅੰਦਰ ਗੁੰਡਾਗਰਦੀ ਹੋਣ ਡਈ ਆ। ਹਾਂ, ਮੇਰੇ ਸਾਰੇ ਵਾਲ ਪੱਟ ਦਿੱਤੇ ਇਹਨਾਂ ਨੇ। ਗੁਰਮੇਜ ਸਿੰਘ।
ਤੇ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨ ਲੱਗੇ?
ਕਾਂਗਰਸ ਵੱਲੋਂ।
ਭਰ ਲਿਆ ਤੁਸੀਂ?
ਨਾ, ਕਾਗਜ਼ ਕਾਗਜ਼ ਵੀ ਖੋਹ ਕੇ ਲੈ ਗਏ ਮੇਰੇ।
ਕਾਗਜ਼ ਖੋਹ ਕੇ ਲੈ ਗਏ?
ਕਾਗਜ਼ ਵੀ ਖੋਹ ਕੇ, ਪੱਗ ਵੀ ਖੋਹ ਕੇ ਲੈ ਗਏ ਨੇ ਜੀ।
ਅੱਛਾ।
ਆਹ ਸਾਰੇ ਵਾਲ ਮੇਰੇ ਹਾਂਜੀ, ਆਹ ਕਿਹੜਾ ਪਿੰਡ ਤੁਹਾਡਾ?
ਦੇ ਮੈਂਬਰ?
ਦਰਗਾਹਬਾਦ। ਆਹ ਆਹ ਸਾਰੇ ਵਾਲ ਖੋਹਤੇ ਨੇ।
ਕੌਣ ਹੋਇਆ ਹੱਥੋਂ ਪਾਈ ਤੁਹਾਡੇ ਨਾਲ?
ਮੇਰੇ ਗੁਰਦੀਪ ਸਿੰਘ ਨਾਲ ਜਿਹੜੇ ਬੰਦਿਆਂ ਨੂੰ ਲਲਕਾਰ ਕੇ ਆਇਆ ਓਏ। ਪੱਗ ਕਿੱਥੇ ਤੁਹਾਡੀ? ਪੱਗ ਵੀ ਉਹ ਲੈ ਕੇ ਹੋ ਗਏ।
ਕੁਝ ਹੋਇਆ?
ਇਹ ਉਹ ਬੰਦੇ ਨੇ ਅਹ, ਡ- ਇੱਥੇ ਪਤਾ ਨਹੀਂ ਡੀਐਸਪੀ ਲੱਗਿਆ ਸੀਗਾ, ਉਹਨੇ ਅੰਦਰ ਸਾਰਿਆਂ ਨੂੰ ਡੱਕਿਆ ਸਾਨੂੰ ਅੰਦਰ ਆਉਣ ਤੋਂ, ਤੇ ਆ ਇਹਨਾਂ ਦੇ ਬੰਦੇ ਅੰਦਰ ਖਿਲਾਰੇ ਨੇ ਉਹਨੇ।
ਕਿੰਨਾ ਨੇ ਕਿੰਨਾ ਨੇ ਖਿਲਾਰੇ?
ਆ ਆ ਐਮਐਲਏ ਸਾਹਮਣੇ ਖਲੋਤਾ ਆ, ਸਾਡੇ ਸਾਡੇ ਪੈਰਾਂ 'ਚ ਉਦੋਂ ਬਹਿੰਦਾ ਰਿਹਾ ਤੇ ਆਹ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ, ਤੇ ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਾ ਬੰਦਿਆਂ ਦੀਆਂ ਪੱਗਾਂ ਲਈਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਨੂੰ ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿ ਅੰਦਰ ਕੋਈ ਨਹੀਂ ਬੰਦਾ ਜਾਊਗਾ। ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਈ ਚੰਗੇ ਭਲੇ ਬੰਦਿਆਂ ਦੀ।
ਤਾਂ ਆਹ ਉਮੀਦਵਾਰ ਨੇ।
ਮੈਂ ਚੇਅਰਮੈਨ ਲਾਡੀ ਸੰਗਰਾਵਾਂ ਜੀ। ਅਸੀਂ ਜਨਾਬ ਕਾਗਜ਼ ਅਹ, ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦਾ ਢਾਹ ਕੇ ਪੱਗਾਂ ਪੁੱਗਾਂ ਲਾ ਤੇ ਕੋਈ ਗੱਲ ਹੀ ਯਾਰ, ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ, ਇਹ ਕੋਈ ਕਰਤੂਤ ਥੋੜੀ ਹੈ।
ਸਾਰਾ ਕੁਝ ਪੁਲਿਸ ਕਰਾਉਣ ਡਈ ਆ। ਤੁਸੀਂ ਕੀ ਕਰਦੇ ਪਏ?
ਮੈਂ ਕੈਂਡੀਡੇਟ ਹਾਂ ਜੀ, ਨਰਿੰਦਰ ਬਾਜਵਾ, ਸਾਬਕਾ ਚੇਅਰਮੈਨ ਹਾਂ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗੱਲ ਪਏ। ਪਗੜੀ ਲਾ ਕੇ ਖਿੱਚ ਕੇ ਲੈ ਕੇ ਮੈਂ ਖਲੋਤਾ ਮਗਰ ਪ- ਪਗੜੀ ਲਾ ਕੇ।
ਥੋੜੀ ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਐਸੀ ਗੱਲ ਕੋਈ ਨਹੀਂ।
ਤੁਹਾਡੇ ਹੱਥ ਪੈਰ ਤੁਹਾਡੇ
ਸਾਡੇ ਹੱਥੀ ਪਏ, ਪੱਗ ਲਾ ਕੇ ਲੈ ਗਿਆ ਮੁੰਡਾ।
ਇਸ ਹੰਗਾਮੇ ਸੰਬੰਧੀ ਮੌਜੂਦਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕੀ ਕਿਹਾ, ਆਓ ਸੁਣਦੇ ਹਾਂ।
ਪ੍ਰੋਗਰਾਮ ਸੀਗਾ ਵੋਟਾਂ ਦੀ, ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ। ਇੱਕ ਕਾਂਗਰਸ ਵਾਲਿਆਂ ਨੂੰ ਪਿਛਲੀ ਲੰਮੇ ਸਮੇਂ ਤੋਂ ਆਦਤ ਆ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ, ਤਾਂ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ। ਜਦੋਂ ਆਰਾਮ ਨਾਲ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ, ਉਹ ਆਰਾਮ ਨਾਲ ਇੱਕ ਬੰਦਾ ਆਵੇ, ਆਪਣੇ ਪੇਪਰ ਦਵੇ ਤਾਂ ਜਾਵੇ। ਜਿਹੜਾ ਹਜੂਮ ਬਣਾ ਕੇ, ਦਹਿਸ਼ਤ ਦਾ ਮਾਹੌਲ ਬਣਾ ਕੇ, ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ, ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਕਿ ਹਨਾ, ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ। ਪਿਛਲੀ ਵਾਰੀ ਵੀ ਜਦੋਂ ਇਹ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ 'ਚ ਹੋਈਆਂ, ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ 'ਚ ਬੜੀ ਗੁੰਡਾਗਰਦੀ ਕੀਤੀ। ਤੁਸੀਂ ਵੀ, ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ। ਇਹਨਾਂ ਨੂੰ ਆਦਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ, ਇਹਨਾਂ ਨੂੰ ਭੁਲੇਖਾ ਹੈ।
ਉਹ ਜਿਹੜਾ ਭੁਲੇਖਾ ਜਿਹਨਾਂ ਦਾ ਦੂਰ ਹੋ ਗਿਆ, ਠੀਕ ਹੈ ਨਾ। ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਤਾਂ ਯਾਦ ਕਰਨਗੇ ਇੱਕ ਵਾਰੀ ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ।
ਲੋਕਾਂ ਦੀਆਂ ਪੱਗਾਂ ਲੱਥੀਆਂ ਜੀ, ਕਹਿੰਦੇ ਪੱਗਾਂ ਵੀ
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਗ। ਦੇਖੋ, ਲੋਕ ਬੜੇ ਸਮਝਦਾਰ ਸਿਆਣੇ ਨੇ, ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ, ਕੌਣ ਕੀ ਕਰਦਾ। ਮੈਂ ਆਪਣੇ ਆਪ ਨੂੰ ਇਹ ਆਖੀ ਜਾਵਾਂ ਕਿ ਮੈਂ ਬੜਾ ਸਾਫ਼ ਹਾਂ, ਦੂਜਾ ਬੜਾ ਸਾਫ਼ ਹੈ, ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ। ਇਹ ਲੋਕਾਂ ਨੂੰ, ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ। ਪਿਛਲੇ ਚਾਰ ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ 'ਚ ਰੱਖੀ ਹੈ, ਤੁਸੀਂ ਦੱਸੋ ਕਿਸੇ ਪਿੰਡ 'ਚ ਕੋਈ ਪਰਚੇ ਨਾਂ ਦੀ ਚੀਜ਼, ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ, ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ, ਕੋਈ ਕਾਂਗਰਸੀ ਦੱਸ ਦੇ, ਕੋਈ ਅਕਾਲੀ ਦੱਸ ਦੇਣ ਕਿ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾਹੀ ਹੋਈ ਹੈ।
ਗਾਲੀ ਗਲੋਚ ਬੜਾ ਹੋਇਆ ਜੀ, ਆਹਮਣੇ ਸਾਹਮਣੇ ਹੋ ਗਿਆ।
ਗੱਲ ਇਹ ਹੈ ਕਿ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ, ਉਹ ਤੁਹਾਡੀ ਧੀ ਨੂੰ ਦੇਣਾ, ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ, ਗਾਲੀ ਗਲੋਚ ਦੇ ਹੱਕ 'ਚ।